ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਹ ਮੁਹੰਮਦਾ ਅੰਤ ਨੂੰ ਸੋਈ ਹੋਸੀ, ਜੋ ਕਰੇਗਾ ਖਾਲਸਾ ਪੰਥ ਮੀਆਂ। ਸੋ ਪੰਜਾਬ ਵਾਸੀਓ, ਤੁਹਾਨੂੰ ਸਾਰਿਆਂ ਨੂੰ ਵਧਾਈ ਹੈ। ਜੋ ਮੋਰਚਾ, ਜੋ ਜੰਗ ਪੰਜਾਬ ਪਿਛਲੇ ਤਿੰਨ ਹਫ਼ਤਿਆਂ ਤੋਂ ਵੱਧ ਸਮੇਂ ਤੋਂ ਲੜ ਰਿਹਾ ਸੀ, ਜੋ ਵਿਦਿਆਰਥੀ ਜਥੇਬੰਦੀ ਸਾਥ ਅਤੇ ਹੋਰ ਵਿਦਿਆਰਥੀਆਂ ਨੇ ਲੜੀ ਪਿਛਲੇ ਲੰਬੇ ਸਮੇਂ 'ਚ ਬੜੀ ਚੜ੍ਹਦੀ ਕਲਾ ਦੇ ਨਾਲ, ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੀ ਪੰਜਾਬ ਦੀ ਰੰਗਤ ਸੀ, ਜਿਹੜੀ ਖਾਲਸਾਈ ਜਾਹੋ ਜਲਾਲ ਸੀ, ਉਹਦੇ ਨਾਲ ਮੋਰਚਾ ਬੜੀ ਚੜ੍ਹਦੀ ਕਲਾ ਨਾਲ ਮਨਾਇਆ। ਤੇ ਅੱਜ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਸਾਰੇ ਪੰਜਾਬ ਵਾਸੀਆਂ ਨੂੰ, ਡਾਇਸਪੋਰਾ ਤੇ ਬੈਠੇ ਸਿੱਖਾਂ ਨੂੰ ਅਸੀਂ ਵਧਾਈ ਦੇਣਾ ਚਾਹੁੰਦੇ ਆ ਕਿ ਜਿਹੜੀ ਇਹ ਜੰਗ ਹੈ, ਇਹ ਅਸੀਂ ਜਿੱਤ ਚੁੱਕੇ ਆ। ਜਿਹੜਾ ਸੈਂਟਰ ਵੱਲੋਂ, ਵਾਈਸ ਪ੍ਰੈਜ਼ੀਡੈਂਟ ਆਫਿਸ ਵੱਲੋਂ ਜਿਹੜਾ ਸੈਨੇਟ ਵੋਟਾਂ ਦਾ ਸ਼ਡਿਊਲ ਹੈ, ਉਹ ਆ ਚੁੱਕਿਆ ਹੈ ਤੇ ਜਿਹੜੀਆਂ ਹੋਰ ਮੰਗਾਂ ਨੇ, ਉਹ ਵੀ ਜਲਦੀ ਮੰਨੀਆਂ ਜਾਣਗੀਆਂ। ਤੇ ਜਿਹੜੀ ਸਾਡੀ ਮੁੱਖ ਡਿਮਾਂਡ ਸੀ ਵੀ ਇਕਾਨਵੇਂ ਮੈਂਬਰੀ ਸੈਨੇਟ ਬਹਾਲ ਕੀਤੀ ਜਾਵੇ, ਉਹ ਜੰਗ ਅਸੀਂ ਜਿੱਤ ਚੁੱਕੇ ਹਾਂ। ਸੋ ਸਾਰੇ ਪੰਜਾਬੀਆਂ ਨੂੰ, ਸਾਰੇ ਪੰਜਾਬ ਪ੍ਰਸਤ ਲੋਕਾਂ ਨੂੰ, ਯੂਨੀਵਰਸਿਟੀ ਦੇ ਦਰਦੀਆਂ ਨੂੰ ਅਸੀਂ ਵਧਾਈ ਦਿੰਦੇ ਹਾਂ ਕਿ ਜਿਹੜਾ ਮੋਰਚਾ, ਇਹ ਜਿਹੜੀ ਜੰਗ ਅਸੀਂ ਸ਼ੁਰੂ ਕੀਤੀ ਸੀ, ਸਾਰਿਆਂ ਦੇ ਮਿਹਨਤ ਸਦਕਾ, ਸਾਰਿਆਂ ਦੇ ਸਾਥ ਸਦਕਾ ਅਸੀਂ ਉਹ ਜਿੱਤ ਚੁੱਕੇ ਹਾਂ। ਸੋ ਅਸੀਂ ਵਧਾਈ ਦਿੰਦੇ ਹਾਂ ਸਾਰਿਆਂ ਨੂੰ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਇਸ ਮੋਰਚੇ ਦੇ ਵਿੱਚ, ਇਸ ਜੰਗ ਦੇ ਵਿੱਚ ਸਾਡਾ ਸਾਥ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।